ਹਾਂਜੀ ਸੰਗਤ ਜੀ, ਸਵਾਗਤ ਹੈ ਤੁਹਾਡਾ ਆਪਣੇ ਬਲੌਗ 'ਚ। ਅੱਜ ਆਪਾਂ ਗਏ ਸੀ ਗੁਰਦੁਆਰਾ ਚਰਨ ਕਮਲ ਨੌਵੀਂ ਪਾਤਸ਼ਾਹੀ ਅਤੇ ਦਸਵੀਂ ਪਾਤਸ਼ਾਹੀ ਪਿੰਡ ਗੋਬਿੰਦਪੁਰਾ ਵਿਖੇ। ਆਇਓ ਸੰਗਤ ਜੀ, ਤੁਹਾਨੂੰ ਦਿਖਾਉਂਦੇ ਹਾਂ ਇੱਥੋਂ ਦਾ ਗੁਰਦੁਆਰਾ ਸਾਹਿਬ ਤੇ ਇੱਥੋਂ ਦੇ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਆਂਗੇ। ਬਾਕੀ ਸੰਗਤ ਜੀ, ਤੁਸੀਂ ਆਪ ਦੇਖ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਦੀ ਬਿਲਡਿੰਗ, ਉਹ ਸਾਹਮਣੇ ਬਿਲਡਿੰਗ ਦਿਖ ਰਹੀ ਹੈ ਗੁਰਦੁਆਰਾ ਸਾਹਿਬ ਦੀ, ਬਹੁਤ ਸੋਹਣੀ ਬਿਲਡਿੰਗ ਹੈਗੀ। ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆਂਗੇ। ਸੰਗਤ ਜੀ,
ਗੁਰਦੁਆਰਾ ਗੋਬਿੰਦਪੁਰਾ।
ਤੁਸੀਂ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੀ, ਬਹੁਤ ਸੋਹਣੀ ਬਿਲਡਿੰਗ ਹੈ ਗੁਰਦੁਆਰਾ ਸਾਹਿਬ ਦੀ। ਇੱਥੋਂ ਦਾ ਇਤਿਹਾਸ ਵੀ ਬਹੁਤ ਜ਼ਿਆਦਾ ਮਹੱਤਵਪੂਰਨ ਹੈਗਾ। ਇੱਥੇ ਲੋਕ ਦੂਰੋਂ ਦੂਰੋਂ ਆਉਂਦੇ ਨੇ ਸੰਗਤ ਜੀ।
ਜਾਣਕਾਰੀ ਦੇਵਾਂਗੇ ਵੀ ਇੱਥੋਂ ਦਾ ਕੀ ਇਤਿਹਾਸ।
ਇੱਥੇ ਸੁੱਖੀਆਂ ਗਈਆਂ ਸੁੱਖਾਂ ਪੂਰ ਚੜ੍ਹਦੀਆਂ ਨੇਗੀਆਂ। ਹੁਣ ਸੰਗਤ ਜੀ ਤੁਹਾਨੂੰ ਦਿਖਾਉਂਦੇ ਹਾਂ ਸਰੋਵਰ। ਇਹ ਹੈ ਜੀ ਸੰਗਤ ਜੀ ਸਰੋਵਰ। ਇੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਸਿੱਖ ਭਗਤ ਗੁਲਾਬ ਸਿੰਘ ਜੀ ਨੂੰ ਆਪਣੇ ਹੱਥੀਂ ਇਸ਼ਨਾਨ ਕਰਾਇਆ ਸੀਗਾ ਤੇ ਗੁਰੂ ਸਾਹਿਬ ਨੇ ਬਚਨ ਕੀਤੇ ਸੀ ਵੀ ਜਿਹੜਾ ਇਸ ਸਰੋਵਰ ਵਿੱਚ ਇਸ਼ਨਾਨ ਕਰੂਗਾ ਉਸ ਦੇ ਮਾਨਸਿਕ ਅਤੇ ਸਰੀਰਕ ਰੋਗ ਦੂਰ ਹੋਣਗੇ। ਸੰਗਤ ਜੀ, ਇੱਥੇ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹੀ ਅਤੇ ਦਸਵੇਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਕਮਲ ਪਏ ਹੋਏ ਨੇਗੇ। ਇਹ ਅਤਿਕ ਬਹੁਤ ਹੀ ਇਤਿਹਾਸਕ ਅਤੇ ਮਹੱਤਵਪੂਰਨ ਗੁਰਦੁਆਰਾ ਸਾਹਿਬ ਹੈ ਤੇ ਇੱਥੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇਗੀਆਂ। ਤੇ ਬਾਕੀ ਤੁਹਾਨੂੰ ਅੱਗੇ ਬਾਬਾ ਜੀ ਨਾਲ ਗੱਲ ਕਰਾਵਾਂਗੇ। ਤੇ ਇਹ ਪੁਰਾਣੀ ਖੂਹੀ ਹੈ ਗੁਰੂ ਸਾਹਿਬ ਦੇ ਟਾਈਮ ਦੀ, ਦੇਖ ਸਕਦੇ ਹੋ ਤੁਸੀਂ। ਇਸ ਤੋਂ ਬਾਅਦ ਸੰਗਤ ਜੀ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਤੁਹਾਨੂੰ ਅੰਦਰ ਦਾ ਦ੍ਰਿਸ਼ ਦਿਖਾਵਾਂਗੇ। ਇਹ ਦੇਖੋ ਸੰਗਤ ਜੀ, ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਹੈਗਾ। ਬਾਕੀ ਤੁਹਾਨੂੰ ਇੱਥੋਂ ਦਾ ਇਤਿਹਾਸ ਦਿਖਾਉਣੇ ਆਂਗੇ। ਤੇ ਸੰਗਤ ਜੀ, ਤੁਸੀਂ ਇਸ ਇਤਿਹਾਸ ਨੂੰ ਵੀਡੀਓ ਪੌਜ਼ ਕਰਕੇ, ਵੀਡੀਓ ਰੋਕ ਕੇ ਪੜ੍ਹ ਸਕਦੇ ਹੋ। ਇਹ ਦੇਖੋ ਸੰਗਤ ਜੀ, ਸਾਰਾ ਇਤਿਹਾਸ ਲਿਖਿਆ ਹੋਇਆ ਇੱਥੋਂ ਦਾ ਵੀ ਇੱਥੇ ਨੌਵੇਂ ਗੁਰੂ ਤੇਗ ਬਹਾਦਰ ਜੀ ਆਏ ਤੇ ਦਸਵੇਂ ਗੁਰੂ ਗੋਬਿੰਦ ਸਿੰਘ ਜੀ ਆਏ ਸੀਗੇ। ਤੇ ਇਸ ਪਿੰਡ ਦਾ ਨਾਂ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਹੀ ਪਿਆ ਗੋਬਿੰਦਪੁਰਾ ਸਾਹਿਬ। ਬਾਕੀ ਸੰਗਤ ਜੀ, ਹੁਣ ਤੁਹਾਨੂੰ ਆਪਾਂ ਅੰਦਰ ਚੱਲ ਕੇ ਦਿਖਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰੋਂ ਬਿਲਡਿੰਗ। ਆਹ ਦੇਖੋ ਸੰਗਤ ਜੀ, ਬਹੁਤ ਸੋਹਣਾ ਹੈਗਾ ਅੰਦਰੋਂ ਗੁਰਦੁਆਰਾ ਸਾਹਿਬ ਤੇ ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸਾਹਿਬ ਹੈਗਾ। ਇਹ ਦੇਖ ਸਕਦੇ ਹੋ ਸੰਗਤ ਜੀ ਤੁਸੀਂ।
ਸੰਗਤ ਜੀ, ਇੱਥੇ ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ ਹੈਗਾ। ਮਹੀਨੇ ਦੀ ਹਰ ਮੱਸਿਆ ਮਨਾਈ ਜਾਂਦੀ ਹੈ। ਇੱਥੇ ਗੁਰਪੁਰਬ, ਸ਼ਹੀਦੀ ਦਿਹਾੜੇ ਮਨਾਏ ਜਾਂਦੇ ਨੇਗੇ। ਬਾਕੀ ਸੰਗਤ ਜੀ, ਤੁਹਾਨੂੰ ਦਿਖਾਵਾਂਗੇ, ਇੱਥੇ ਇੱਕ ਭੋਰਾ ਸਾਹਿਬ ਵੀ ਬਣਿਆ ਹੋਇਆ ਹੈ ਗੁਰੂ ਗੋਬਿੰਦ ਸਿੰਘ ਜੀ ਤੇ ਗੁਰੂ ਤੇਗ ਬਹਾਦਰ ਦੀ ਯਾਦ ਵਿੱਚ, ਜਿੱਥੇ ਉਹ ਇੱਥੇ ਥੜੇ ਸਾਹਿਬ ਵੀ ਬਣੇ ਹੋਏ ਨੇਗੇ, ਜਿੱਥੇ ਗੁਰੂ ਸਾਹਿਬ ਜੀ ਬੈਠ ਕੇ ਨਾਮ ਸਿਮਰਨ ਕਰਿਆ ਕਰਦੇ ਸਨ।
ਲਓ ਜੀ ਸੰਗਤ ਜੀ, ਇੱਧਰ ਹੈਗਾ ਭੋਰਾ ਸਾਹਿਬ। ਇਹ ਇਤਿਹਾਸ ਲਿਖਿਆ ਹੋਇਆ ਇੱਥੇ ਵੀ ਕਿਹੜੇ ਕਿਹੜੇ ਬਾਬਾ ਜੀ ਆਏ ਸੀਗੇ ਇੱਥੇ। ਬਾਕੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਥੱਲੇ ਜਾ ਕੇ। ਹੁਣ ਆਪਾਂ ਚੱਲੇ ਹਾਂ ਭੋਰਾ ਸਾਹਿਬ 'ਚ, ਜਿੱਥੇ ਨੌਵੇਂ ਪਾਤਸ਼ਾਹ ਜੀ ਤੇ ਦਸਵੇਂ ਪਾਤਸ਼ਾਹ ਜੀ ਆਏ ਹੋਏ ਨੇਗੇ। ਇੱਥੇ ਥੜੇ ਸਾਹਿਬ ਬਣੇ ਹੋਏ ਨੇਗੇ। ਇਹ ਦੇਖੋ ਸੰਗਤ ਜੀ, ਇਹ ਥੜਾ ਸਾਹਿਬ ਨੌਵੇਂ ਪਾਤਸ਼ਾਹ ਜੀ ਦੇ ਯਾਦ ਵਿੱਚ ਬਣਾਇਆ ਗਿਆ ਹੈਗਾ। ਇੱਥੇ ਆਏ ਸੀਗੇ ਗੁਰੂ ਸਾਹਿਬ ਜੀ। ਤੇ ਇੱਧਰ ਵਾਲਾ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਵਿੱਚ। ਤੇ ਇੱਥੇ ਸੰਗਤ ਜੀ ਗੁਰੂ ਸਾਹਿਬਾਨਾਂ ਦੇ ਸਮੇਂ ਦੇ ਸ਼ਸਤਰ ਵੀ ਮੌਜੂਦ ਨੇਗੇ, ਦੇਖ ਸਕਦੇ ਹੋ ਤੁਸੀਂ। ਸੰਗਤ ਜੀ, ਇੱਥੇ ਆ ਕੇ ਸਕੂਨ ਬਹੁਤ ਮਿਲਦਾ ਹੈਗਾ ਵਾਹਿਗੁਰੂ ਜੀ ਦੇ ਦਰਬਾਰ 'ਚ ਆ ਕੇ। ਲਓ ਜੀ ਸੰਗਤ ਜੀ, ਹੁਣ ਆਪਾਂ ਚੱਲੇ ਆਂਗੇ ਵਾਪਸ ਤੇ ਤੁਹਾਨੂੰ ਦਿਖਾਵਾਂਗੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ, ਜਿਸ ਸਾਈਡ ਲੰਗਰ ਬਣਦਾ ਹੈਗਾ। ਲਓ ਜੀ ਸੰਗਤ ਜੀ, ਆਪਾਂ ਬਾਬਾ ਜੀ ਤੋਂ ਪੁੱਛਦੇ ਹਾਂ ਵੀ ਇੱਥੇ ਕਿਹੜੇ ਕਿਹੜੇ ਦਿਹਾੜੇ ਮਨਾਏ ਜਾਂਦੇ ਨੇ। ਬਾਕੀ ਬਾਬਾ ਜੀ ਨਾਲ ਕਰਦੇ ਹਾਂ ਆਪਾਂ ਗੱਲਬਾਤ। ਬਾਬਾ ਜੀ, ਦੱਸੋ ਜੀ, ਇੱਥੇ ਕਿਹੜੇ ਕਿਹੜੇ ਦਿਹਾੜੇ ਮਨਾਏ ਜਾਂਦੇ ਨੇ ਜੀ?
ਇੱਕ ਤਾਂ ਮੱਸਿਆ ਭਰ ਭਰਦੀ ਹੈ ਜੀ।
ਅੱਛਾ ਜੀ ਬਾਬਾ ਜੀ।
ਇੱਕ ਵਿਸਾਖੀ ਭਰਦੀ ਹੈ ਜੀ।
ਅੱਛਾ ਬਾਬਾ ਜੀ।
ਹੋਰ ਦੁੱਧ ਪੁੱਤ ਇੱਥੇ ਮਿਲਦਾ ਜੀ।
ਹਾਂਜੀ ਬਾਬਾ ਜੀ, ਇਹ ਵੀ ਸੁਣਿਆ ਵੀ ਇੱਥੇ ਸੁੱਖਾਂ ਪੂਰ ਹੁੰਦੀਆਂ ਨੇ ਜੀ।
ਹਾਂ, ਸੁੱਖਾਂ ਸਾਰੀਆਂ ਪੂਰੀਆਂ ਹੁੰਦੀਆਂ ਨੇ ਜੀ। ਜਿਹਦੇ ਖੁਰਕਾ ਉਹ ਪੰਜ ਮੱਸਿਆ ਦਾ ਦਸ ਮੱਸਿਆ ਨਾਲੇ ਉਹਦੀ ਵੀ ਖੁਰਕ ਹਟ ਜਾਂਦੀ ਆ।
ਠੀਕ ਹੈ ਬਾਬਾ ਜੀ।
ਜੇ ਕੋਈ ਬੱਚਾ ਸੁੱਖ ਦਾ ਉਹਦੀ ਵੀ ਉਹ ਵੀ ਠੀਕ ਹੋ ਜਾਂਦਾ।
ਠੀਕ ਹੈ ਬਾਬਾ ਜੀ। ਠੀਕ ਹੈ ਬਾਬਾ ਜੀ।
ਹਾਂ,
ਵੀ ਬਾਬਾ ਜੀ ਜਿਹੜਾ ਇੱਥੇ ਸਰੋਵਰ ਹੈ, ਇੱਥੇ ਇਸ਼ਨਾਨ ਕਰਨ ਨਾਲ ਵੀ ਸਾਰੇ ਦੁੱਖ ਦੂਰ ਹੁੰਦੇ ਨੇ?
ਸਾਰੇ ਦੁੱਖ ਦੂਰ ਹੁੰਦੇ ਨੇ ਜੀ।
ਬਹੁਤ ਦੂਰੋਂ ਦੂਰੋਂ ਆਉਂਦੀ ਸੰਗਤ ਬਾਬਾ ਜੀ।
ਹਾਂ ਜੀ, ਬਹੁਤ ਦੂਰੋਂ ਦੂਰੋਂ ਆਉਂਦੀ ਆ।
ਠੀਕ ਹੈ, ਧੰਨਵਾਦ ਬਾਬਾ ਜੀ।
ਪਟਿਆਲੇ ਤੋਂ ਵੀ, ਪਰਾਂ ਤੋਂ ਵੀ ਆਉਂਦੇ ਆ ਜੀ।
ਸਹੀ ਗੱਲ ਹੈ ਬਾਬਾ ਜੀ ਇੱਥੇ।
ਹਾਂ ਜੀ।
ਠੀਕ ਹੈ ਜੀ ਬਾਬਾ ਜੀ, ਧੰਨਵਾਦ ਜੀ। ਲੋ ਜੀ ਸੰਗਤ ਜੀ, ਹੁਣ ਆਪਾਂ ਚੱਲੇ ਹਾਂ ਦਰਬਾਰ ਸਾਹਿਬ ਚੋਂ ਬਾਹਰ। ਇਹ ਆਪਣੇ ਮਹਿਤਾਬ ਸਿੰਘ ਜੀ ਨੇ ਜਿਹੜੇ ਆਪਣੇ ਨਾਲ ਆਏ ਹੋਏ ਨੇਗੇ। ਤੇ ਇਹ ਦੇਖ ਸਕਦੇ ਹੋ ਤੁਸੀਂ ਗੁਰਦੁਆਰੇ ਦੀ ਬਿਲਡਿੰਗ ਬਾਹਰਲੀ ਸਾਈਡ ਤੋਂ। ਬਾਕੀ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਸੰਗਤ ਜੀ ਹੁਣ ਲੰਗਰ ਹਾਲ ਵੱਲ, ਜਿੱਥੇ ਹਰ ਮੱਸਿਆ ਵਾਲੇ ਦਿਨ ਜਾਂ ਜਿੱਥੇ ਰੋਜ਼ਾਨਾ ਹੀ ਲੰਗਰ ਛਕਾਇਆ ਜਾਂਦਾ ਸੰਗਤਾਂ ਨੂੰ। ਇੱਥੇ ਗੁਰਦੁਆਰੇ ਦੀ ਸੰਗਤ ਜੀ ਇੱਕ ਹੋਰ ਖਾਸੀਅਤ ਹੈ ਕਿ ਇੱਥੇ ਜਿਹੜਾ ਦਰ ਸਰੋਵਰ ਹੈ ਸਾਹਿਬ ਹੈਗਾ, ਉਹ 'ਚ ਇਸ਼ਨਾਨ ਕਰਨ ਨਾਲ ਜਿਵੇਂ ਚਮੜੀ ਦੇ ਰੋਗ ਹੋ ਗਏ, ਉਹ ਦੂਰ ਹੁੰਦੇ ਨੇਗੇ। ਇਸ ਗੁਰਦੁਆਰਾ ਸਾਹਿਬ 'ਚ ਹਰ ਇੱਕ ਸੁੱਖ ਪੂਰੀ ਹੁੰਦੀ ਹੈ, ਦੁੱਧ ਪੁੱਤ ਦੀ ਸੁੱਖ ਜਾਂ ਕੋਈ ਵੀ ਸੁੱਖ ਸੁੱਖ ਲਓ, ਹਰ ਇੱਕ ਸੁੱਖ ਪੂਰੀ ਹੁੰਦੀ ਹੈਗੀ ਇੱਥੇ, ਕਿਉਂਕਿ ਸੰਗਤ ਜੀ ਇੱਥੇ ਨੌਵੇਂ ਪਾਤਸ਼ਾਹੀ ਤੇ ਦਸਵੇਂ ਪਾਤਸ਼ਾਹੀ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ ਇਹ। ਲਓ ਜੀ ਸੰਗਤ ਜੀ, ਜਿਸ ਸਾਈਡ ਹੁਣ ਆਪਾਂ ਜਾ ਰਹੇ ਹਾਂ, ਇਸ ਸਾਈਡ ਨੇ ਗਿਆ ਲੰਗਰ ਹਾਲ। ਤੁਹਾਨੂੰ ਲੰਗਰ ਹਾਲ ਵੀ ਦਿਖਾਉਂਦੇ ਹਾਂ ਇਸ ਗੁਰੂ ਘਰ ਦਾ। ਸੰਗਤਾਂ ਨੂੰ ਬੇਨਤੀ ਹੈ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਸੰਗਤ ਜੀ ਤੁਹਾਨੂੰ ਹੁਣ ਡੇਲੀ ਨਿੱਤ ਨਵਾਂ ਵਲੌਗ ਦੇਖਣ ਨੂੰ ਮਿਲੂਗਾ।
ਹਾਂਜੀ ਸੰਗਤ ਜੀ, ਇਸ ਸਾਈਡ ਹੈਗਾ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਆ। ਇਹ ਦੇਖ ਸਕਦੇ ਹੋ ਤੁਸੀਂ, ਇਹ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਹੈ ਸੰਗਤ ਜੀ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਸੰਗਤ ਜੀ, ਜੇ ਤੁਹਾਨੂੰ ਆਪਣਾ ਬਲੌਗ ਵਧੀਆ ਲੱਗਿਆ ਤਾਂ ਆਪਣੇ ਬਲੌਗ ਨੂੰ ਸ਼ੇਅਰ ਜ਼ਰੂਰ ਕਰੋ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਸਾਰੇ ਸੱਜਣ ਮਿੱਤਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸ ਦੇ ਨਾਲ ਹੀ ਆਪਣਾ ਅੱਜ ਦਾ ਬਲੌਗ ਸਮਾਪਤ ਹੁੰਦਾ ਹੈ। ਆਗਿਆ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।